ਪੰਜਾਬ ਦੇ ਸਿਹਤ ਮੰਤਰੀ ਡਾਕਟਰ ਵਰਬੀਰ ਸਿੰਘ ਵੱਲੋਂ ਅੱਜ ਲੁਧਿਆਣਾ ਵਿਕੇ ਵਿਭਾਗ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਜਿਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਸੰਬੋਧਨ ਕੀਤਾ ਗਿਆ ਇਸ ਮੌਕੇ ਸਿਹਤ ਮੰਤਰੀ ਨੇ ਕਿਹਾ ਕਿ ਸੂਬੇ ਦੇ ਲੋਕਾਂ ਨੇ ੜਾ ਦੀ ਸਮੱਸਿਆ ਨਾਲ ਬਹੁਤ ਹੀ ਬਹਾਦਰੀ ਨਾਲ ਜੰਗ ਲੜੀ ਹੈ ਅਤੇ ਕਈ ਸਮਾਜ ਸੇਵੀ ਸੰਗਠਨਾ ਨੇ ਹੜਪੀੜਤਾਂ ਨੂੰ ਰਾਹ ਪੰਚਾਨ ਲਈ ਆਪਣੀ ਇੱਛਾ ਵੀ ਜਾਹਰ ਕੀਤੀ ਹੈ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪਹਿਲਾਂ ਤਾਂ ਸਾਡਾ ਸਾਰਿਆਂ ਦਾ ਧੰਨਵਾਦ ਹੈ ਜੀ ਤੁਸੀਂ ਸਾਡੇ ਛੋਟੇ ਜਿਹੇ ਸਨੇਹ ਤੇ ਆਏ ਹੋ ਔਰ ਸਾਡੀ ਗੱਲ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ ਔਰ ਲੋਕਾਂ ਦੀ ਦੁੱਖ ਤਕਲੀਫ ਸਾਡੇ ਤੱਕ ਪਹੁੰਚਾਉਂਦੇ ਹੋ ਔਰ ਅਸੀਂ ਕੋਈ ਉਹਨਾਂ ਦੀ ਮਦਦ ਕਰ ਸਕਦੇ ਹਾਂ ਮੇਰੇ ਨਾਲ ਮੇਰੀ ਭੈਣ ਸਰਬਜੀਤ ਕੌਰ ਮਾਨੋਤ ਮੇਰੇ ਸਾਥੀ ਹੈਗੇ ਜੀ ਤੇ ਸਾਡੇ ਐਡਬੀਸੀ ਜੀ ਔਰ ਸਾਡੇ ਸਿਵਲ ਸਰਜਨ ਔਰ ਬਹੁਤ ਸਾਰੇ ਐਨ ਜੀਓਸ ਡਾਕਟਰ ਬਿਸ਼ਪੋਂ ਉਹਨਾਂ ਔਰ ਹੈਲਪਫੁਲ ਐਨ ਜੀਓ ਤੋਂ ਆਈਐਮਰ ਦੇ ਪ੍ਰਧਾਨ ਡਾਕਟਰ ਤਿਰਤ ਜੀ ਔਰ ਬਹੁਤ ਸਾਰੇ ਜਿਹੜੇ ਐਨ ਜੀਓਸ ਨੇ ਸਮਾਂ ਦੌਰਾਨ ਕੀਤਾ ਜੀ ਜੋ ਇਸ ਵੇਲੇ ਪੰਜਾਬ ਦੇ ਵਿੱਚ ਹੜਾਂ ਦੀ ਮਾਰ ਪਈ ਹੈ ਪੰਜਾਬ ਨੂੰ ਬਹੁਤ ਵੱਡਾ ਦੁਖਾਂਤ ਹੋਇਆ ਉਹਦੇ ਵਿੱਚ ਮੈਂ ਕਹੂੰਗਾ ਕਿ ਦੁਖਾਂਤ ਬਹੁਤ ਵੱਡਾ ਖਾਸ ਕਰਕੇ ਜਿਹੜੇ ਬਾਰਡਰ ਦੇ ਸੱਤ ਡਿਸਟ੍ਰਿਕਟ ਹੈ ਇਹ ਕਪੂਰਥਲੇ ਤੋਂ ਸ਼ੁਰੂ ਹੋਇਆ ਸੀਗਾ ਜੀ ਫਾਜ਼ਲਕਾ ਫਰੋਜ਼ਪੁਰ ਤਾਰੰਤਾਰ ਅੰਮ੍ਰਿਤਸਰ ੁਰਦਾਸਪੁਰ ਔਰ ਪਠਾਨਕੋਟ ਜਿਹੜੇ ਵਸਟ ਅਫੈਕਟਡ ਜ਼ਿਲ੍ਹੇ ਆ ਗਏ ਜੀ ਉਹਨਾਂ ਦੇ ਵਿੱਚ ਫਸਲ ਦਾ ਵੀ ਨੁਕਸਾਨ ਹੋਇਆ ਨਾਲ ਜ਼ਮੀਨ ਵੀ ਗਈ ਘਰ ਵੀ ਗਿਆ ਘਰ ਦਾ ਸਮਾਨ ਵੀ ਗਿਆ ਔਰ ਮवेशੀਆਂ ਦਾ ਪਸ਼ੂਆਂ ਦਾ ਬਹੁਤ ਵੱਡੇ ਜਿਹੜਾ ਪਸ਼ੂ ਧਨ ਦਾ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਇਆ ਲੋਕਾਂ ਕੋਲ ਜੇ ਕੁਝ ਬਚਿਆ ਤਾਂ ਉਹਨਾਂ ਕੋਲੇ ਜਿਹੜੀ ਆਪਣੇ ਗੁਰੂਆਂ ਦੀ ਦਾਤ ਹੈ ਚੜ੍ਹਦੀ ਕਲਾ ਉਹਨਾਂ ਦੀ ਹਿੰਮਤ ਉਹਨਾਂ ਦਾ ਹੌਸਲਾ ਔਰ ਜਿੱਡਾ ਵੱਡਾ ਦੁਕਾਨ ਸੀਗਾ ਉਹਨਾਂ ਵੱਡਾ ਜਿਹੜਾ ਹੈਗਾ ਪੂਰੇ ਮੈਂ ਕਹੂੰਗਾ ਕਿ ਖਾਸ ਕਰਕੇ ਪੰਜਾਬੀਆਂ ਨੇ ਦੇਸ਼ ਦੇ ਵਿੱਚ ਵਿੱਚ ਰਹਿੰਦੇ ਆ ਨੇ ਉਦੋਂ ਵੱਡਾ ਉਹਨਾਂ ਦਾ ਰਿਸਪਾਂਸ ਆ ਤੁਸੀਂ ਬਾਰਡਰ ਦੇ ਵਿੱਚ ਜਾਓਗੇ ਸੇਧੀਆਂ ਟੀਮਾਂ ਇਕੱਲੇ ਇਕੱਲੇ ਪਿੰਡ ਤੱਕ ਪਹੁੰਚ ਰਹੀਆਂ ਲੰਗਰ ਜਿਹੜਾ ਹੈਗਾ ਰਾਸ਼ਨ ਔਰ ਮवेशੀਆਂ ਵਾਸਤੇ ਚਾਰਾ ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਤੁਸੀਂ ਜਿਹੜੀ ਮਤਲਬ ਤੁਸੀਂ ਕਹੋ ਸਮਗਰੀ ਜਿਹੜੀ ਲੋਕਾਂ ਨੂੰ ਲੋੜ ਪੈ ਸਕਦੀ ਆ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦਾ ਈਵਨ ਜਿਹੜੇ ਪਸ਼ੂ ਧਨ ਹੈ ਉਹਨਾਂ ਨੂੰ ਭੁੱਖਾ ਨਹੀਂ ਰਹਿਣ ਦਿੱਤਾ ਔਰ ਲੋਕਾਂ ਨੂੰ ਕੰਬਲ ਹੋਰ ਜੋ ਵੀ ਸਮਾਨ ਚਾਹੀਦਾ ਗੈਸ ਇਨਵਰਟਰ ਔਰ ਪੰਜਾਬੀਆਂ ਨੇ ਹਮੇਸ਼ਾ ਦਿਲ ਖੋਲ ਕੇ ਪੂਰੀ ਦੁਨੀਆ ਚ ਵੀ ਔਰ ਇਸ ਵਾਰੀ ਜਿਹੜੀ ਹੈਗੀ ਆ ਹਰ ਜਿਹੜੇ ਹੈਗੇ ਆ ਉਹ ਹਿਮਾਚਲ ਚ ਵੀ ਆਏ ਆ ਉੱਤਰਾਖੰਡ ਚ ਵੀ ਆਏ ਆ ਅਧੇ ਹਿੰਦੁਸਤਾਨ ਚ ਆਏ ਆ ਲੇਕਿਨ ਅੱਜ ਮੈਂ ਸੁਣ ਰਿਹਾ ਸੀਗਾ ਕਿ ਇੱਕ ਜਿਹੜੇ ਪੱਤਰਕਾਰ ਆ ਰਵੀਸ਼ ਕੁਮਾਰ ਔਰ ਕੁਝ ਹੋਰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਕਿਉਂ ਕਹਿ ਰਹੇ ਸੀਗੇ ਕਿ ਹੜ ਤਾਂ ਬਹੁਤ ਜਗ੍ਹਾ ਤੇ ਆਏ ਆ ਬਟ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੇ ਆਪਣੇ ਭਾਈਚਾਰਾ ਨਵਾਇਆ ਉਹਦੀ ਮਿਸਾਲ ਕਿਤੇ ਦੇਖਣ ਨੂੰ ਨਹੀਂ ਮਿਲਦੀ ਔਰ ਜਿਸ ਤਰ੍ਹਾਂ ਪਹਿਲਾਂ ਕਿਸਾਨਾਂ ਦਾ ਮੋਰਚਾ ਲਗਿਆ ਸੀ ਇੱਕ ਜਿਹੜੀ ਗੱਲ ਮੇਰੇ ਦਿਨ ਨੂੰ ਸ਼ੋਗ ਗਈ ਉਹ ਇਹ ਸੀਗਾ ਕਿ ਰਾਜਸਥਾਨ ਦੀਆਂ ਔਰਤਾਂ ਨੇ ਆਪਣੇ ਉਹਨਾਂ ਕੋਲੇ ਵਿਚਾਰਜਾ ਕੋਲੇ ਸੋਨੇ ਦਿੱਤਾ ਨਹੀਂ ਸੀ ਉਹਨਾਂ ਨੇ ਪਰ ਫਿਰ ਵੀ 20 ਗ੍ਰਾਮ ਸੋਨਾ ਤੇ 2 ਕਿਲੋ ਤੋਂ ਵੱਧ ਚਾਂਦੀ ਦੇ ਗਹਿਣੇ ਆਪਣੇ ਪੰਜਾਬ ਦੇ ਲੋਕਾਂ ਲਈ দান ਕਰਦੇ ਹਾਂ ਵੀ ਜਿਹੜੇ ਸਾਡੇ ਪੰਜਾਬ ਦੇ ਭਰਾ ਆ ਇਹ ਭਾਈਚਾਰਾ ਜਿਹੜਾ ਪਹਿਲਾਂ ਵੀ ਸੀ ਔਰ ਜਦੋਂ ਸਿੰਘੂ ਬਾਰਡਰ ਤੇ ਮੋਰਚਾ ਲੱਗਿਆ ਹਰਿਆਣੇ ਦੇ ਵਿੱਚੋਂ ਲੋਕਾਂ ਨੇ ਬਹੁਤ ਸਾਰੀ ਜਗ੍ਹਾ ਦੇ ਉੱਤੇ ਉਹਨਾਂ ਦੇ ਆਪਣੇ ਆਪ ਕੋਈ ਬਹੁਤ ਜ਼ਿਆਦਾ ਅਮੀਰ ਲੋਕ ਨਹੀਂ ਆ ਉਹ ਕਈ ਤਾਂ ਇੱਕ ਔਰਤ ਬਜ਼ੁਰਗ ਮਾਤਾ ਕਹਿ ਰਹੀ ਸੀ ਕਿ ਮੇਰੇ ਕੋਲ ਜਿਹੜੀ ਕੁੜੀਵਰੀ ਸੇਵਾ ਕਰਦੀ ਆ ਮੈਂ ਆਪਣੀ ਜਿਹੜੀ ਚਾਂਦੀ ਦੀ ਬੰਗ ਸੀ ਬੈਂਗਲ ਸੀ ਉમે ਉਹਦੇ ਵਿਆਹ ਲਈ ਰੱਖੀ ਸੀ ਪਰ ਮੈਂ ਹੁਣ ਹਾਰ ਟ੍ਰੀਟ ਦਾ ਵਾਸਤੇ ਭੇਜ ਰਹੀ ਆ ਲੋਕਾਂ ਨੇ ਆਪਣੇ ਗਹਿਣੇ ਤੱਕ ਲਾ ਕੇ ਸੁੱਟ ਦਿੱਤੇ ਤੋਂ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਉਹਨਾਂ ਸਾਰੇ ਐਨ ਜੀਓ ਦਾ ਧੰਨਵਾਦ ਕਰਦਾ ਔਰ ਸਾਡੇ ਸਾਰੇ ਜਿੰਨੇ ਵੀ ਸਾਡੇ ਡਾਕਟਰਸ ਹੈਗੇ ਆ ਚਾਹੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਆ ਬਿਸ਼ਮ ਮੋਨ ਜੀ ਆ ਔਰ ਸਾਡੇ ਤਾਂ ਖਰ ਸਾਡਾ ਤਾਂ ਫਰਜ਼ ਵੀ ਆ ਸੀ ਤਾਂ ਵੀ ਆਰ ਦਾ ਸਰਵੈਂਟਸ ਆਫ ਦਾ ਪੀਪਲ ਚਾਹੇ ਅਸੀਂ ਚੁਣੇ ਹੋਏ ਪ੍ਰਤੀਨਿਧੀਆਂ ਸਾਡੇ ਐਮ ਐਲ ਏ ਮਨਿਸਟਰਸ ਔਰ ਜਿੰਨੇ ਵੀ ਸਾਡੇ ਹੋਰ ਕਾਰਪੋਰੇਟਰਸ ਔਰ ਸਾਰੇ ਸਾਰੀਆਂ ਪਾਰਟੀ ਵਾਈ ਤੋਂ ਪਰੋਟ ਕੇ ਔਰ ਸਾਡੇ ਜਿੰਨੇ ਮਤਲਬ ਮੈਂ ਕਹੂੰਗਾ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰਲ ਸਰਵਿਸਸ ਤੱਕ ਜਿੰਨੇ ਸਾਰੇ ਕਰਮਚਾਰੀ ਐ ਉਹ ਸਾਰੀਆਂ ਗੱਲਾਂ ਨੂੰ ਭੁੱਲ ਕੇ ਇਸ ਵੇਲੇ 24 ਘੰਟੇ ਲੋਕਾਂ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਆ ਤੇ ਇਹਦੇ ਨਾਲ ਨਾਲ ਜਿੱਡੀ ਵੱਡੀ ਦੁਕਾਨਤ ਐ ਉਹਦੇ ਵਾਸਤੇ ਹੋਰ ਬਹੁਤ ਕੁਝ ਕਰਨ ਦੀ ਲੋੜ ਐ ਕੱਲ ਮੈਂ ਜਿਮਖਾਨਾ ਕਲੱਬ ਚ ਗਿਆ ਸੀ ਉਹਨਾਂ ਨੇ 11 ਲੱਖ ਰੁਪਈਆ ਉਹ ਕਹਿੰਦੇ ਜੀ ਅਸੀਂ ਸਾਰੇ ਅਸੀਂ 2900 ਮੈਂਬਰ ਆ ਸਾਡੀ ਕੋਸ਼ਿਸ਼ ਐ ਕਿ ਅਸੀਂ 2900 ਪਰਿਵਾਰ ਅਡਾਪਟ ਕਰੀਏ ਉਹਨਾਂ ਦੇ ਖਾਤੇ ਵਿੱਚ ਤੁਸੀਂ 50-50000 ਰੁਪਏ ਪਾਵਾਂਗੇ ਇਸੇ ਤਰ੍ਹਾਂ ਡਿਵਾਈਨ ਕਾਰ ਮਿਸ਼ਨ ਹੈ ਉਹਨਾਂ ਨੇ 10 ਫੈਮਿਲੀਆਂ ਅਡਾਪਟ ਕਰ ਲਈਆਂ ਹੋਰ ਬਹੁਤ ਸਾਰੇ ਜਿਹੜੇ ਐਨ ਆਰ ਆਈਸ ਹੈਗੇ ਜਿਹੜੇ ਮੈਨੂੰ ਪਰਸਨਲੀ ਜਾਣਦੇ ਆ ਸੈਕਰੋਮੈਂਟੋ ਤੋਂ ਹੈਗੇ ਆ ਜੀ ਉਹਨਾਂ ਨੇ 7 ਫੈਮਿਲੀਆਂ ਅਡਾਪਟ ਕੀਤੀਆਂ ਲਗਾਤਾਰ ਮੇਰੇ ਕੋਲੇ ਆਫਰ ਆ ਰਹੀਆਂ ਕਿ ਸਾਨੂੰ ਸਿਰਫ ਇੱਕ ਕਨਸਰਨ ਆ ਉਹਨਾਂ ਦਾ ਕਿ ਜੈਨੂਇਨ ਫੈਮਿਲੀ ਹੋਵੇ ਲੋੜਵੰਦ ਤੱਕ ਸਾਡੀ ਮਦਦ ਪਹੁੰਚ ਜਾਏ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ ਔਰ ਬਹੁਤ ਸਾਰੇ ਪੰਜਾਬੀ ਆਰਟਿਸਟ ਕੋਈ 1 ਕਰੋੜ ਕੋਈ 5 ਕਰੋੜ ਤੇ ਸਾਡੇ ਸਾਰਿਆਂ ਦੀ ਕੋਸ਼ਿਸ਼ ਵੀ ਇਹ ਆ ਕਿ ਜਿਹੜੀ ਹੈਗੀ ਆ ਇਹ ਲੋਕਾਂ ਤੱਕ ਮਦਦ ਪਹੁੰਚੇ ਇਹਦੇ ਨਾਲ ਨਾਲ ਪੰਜਾਬ ਸਰਕਾਰ ਨੇ ਬਹੁਤ ਇਤਿਹਾਸਕ ਫੈਸਲੇ ਲੈ ਕੇ ਜਿਹਦੇ ਵਿੱਚ ਜਿਹਦਾ ਰੇਤ ਉਸ ਦੀ ਜਿਹਦਾ ਖੇਤ ਉਸੇ ਦੀ ਰੇਤ ਕਿਉਂਕਿ ਜਦੋਂ ਹੜ੍ਹ ਆਉਂਦੇ ਆ ਉੱਥੇ 4-4 5-5 ਫੁੱਟ ਘਾਤ ਚੜ ਜਾਂਦੀ ਹੈ ਉਹਨਾਂ ਨੇ ਅਗਲੀ ਫਸਲ ਬੀਜਣੀ ਆ ਤੇ ਉਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਆ ਕਿ ਜਿਹੜੀ ਤੁਹਾਡੇ ਕੋਲ ਖੇਤ 'ਚ ਰੇਤ ਆ ਗਈ ਆ ਤੁਸੀਂ ਉਹਨੂੰ ਵੇਚ ਦਿਓ ਉਹਨੂੰ ਇਕੱਠੀ ਕਰਕੇ ਰੱਖ ਲਓ ਬਾਅਦ ਵਿੱਚ ਵੇਚ ਦਿਓ ਆਪਣੇ ਕਿਸੇ ਕੰਮ ਲਈ ਵਰਤ ਲਓ 2000 ਰੁਪਇਆ ਪਰ ਏਕੜ ਕੰਪਨਸੇਸ਼ਨ ਜਿਨ੍ਹਾਂ ਦੇ ਰੱਬ ਨਾ ਕਰੇ ਜਿਨ੍ਹਾਂ ਦੀ ਮੌਤ ਹੋ ਗਈ ਆ ਉਹਨਾਂ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ 4 ਲੱਖ ਦਾ ਜਿਹੜਾ ਹੈਗਾ ਐਕਸਪਰੇਸ਼ਨ ਆ ਤੇ ਪੰਜਾਬ ਗਵਰਨਮੈਂਟ ਨੇ ਵੀ ਜਿਹੜਾ ਦਿਲ ਖੋਲ ਕੇ ਜਿਨ੍ਹਾਂ ਦੇ ਮਕਾਨ ਗਰੇ ਆ ਉਹਨਾਂ ਵਾਸਤੇ ਵੀ ਔਰ ਜਿਨ੍ਹਾਂ ਦਾ ਮवेशੀ ਗਏ ਆ ਉਹਨਾਂ ਦਾ ਉਹਨਾਂ ਵਾਸਤੇ ਵੀ ਜਿਹੜੀ ਮਦਦ ਆ ਪੰਜਾਬ ਸਰਕਾਰ ਦੇਗੀ ਔਰ ਸਾਡੇ ਪ੍ਰਧਾਨ ਮੰਤਰੀ ਆ ਰਹੇ ਆ ਮੈਂ ਉਮੀਦ ਕਰਦਾ ਕਿ ਜਿੱਦਾਂ ਪੰਜਾਬ ਸਰਕਾਰ ਆ ਉਹਨਾਂ ਦਾ ਬਜਟ ਤਾਂ ਬਹੁਤ ਵੱਡਾ ਉਹ ਇਸ ਤੋਂ 4 ਗੁਣਾ ਜ਼ਰੂਰ ਸਾਨੂੰ ਜਿਹੜਾ ਮੁਆਵਜ਼ਾ ਜਿਹੜਾ ਹੈਗਾ ਜੋ ਪੰਜਾਬ ਸਰਕਾਰ ਨੇ ਮੰਗਿਆ ਉਹ ਵੀ ਦੇਖ ਕੇ ਜਾਣਗੇ ਇਸ ਤੋਂ ਬਾਅਦ ਤੁਹਾਡੇ ਜੀ ਇਹ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਾਡਾ 104 ਨੰਬਰ ਹੈ ਜੀ 104 104 ਨੰਬਰ ਡਾਇਲ ਕਰੋ ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਡਸ ਜੇ ਕੋਈ ਕੁੱਤੇ ਮਤਲਬ ਡੌਗ ਬਾਈਟ ਹੋ ਜਾਏ ਮੰਕੀ ਬਾਈਟ ਹੋ ਜਾਏ ਕੋਈ ਹੋਰ ਜਗਲੇ ਜਾਨਵਰ ਦੀ ਬਾਈਟ ਹੋ ਜਾਏ ਕੋਈ ਪ੍ਰੈਗਨੈਂਟ ਲੇਡੀ ਹੈ ਡਿਲੀਵਰੀ ਹੋਣੀ ਹੈ ਪਿੰਡ ਪਾਣੀ ਨਾਲ ਘਿਰਿਆ ਹੋਇਆ ਕੋਈ ਸਾਧਨ ਨਹੀਂ ਹੈ 104 ਤੇ ਕਾਲ ਕਰੋ ਤੁਹਾਨੂੰ 10 ਮਿੰਟ ਚ ਕਾਲ ਆ ਜਾਏਗੀ ਅੱਧੇ ਘੰਟੇ ਚੈਂਪੂਰਸ ਆਕੇ ਤੁਹਾਨੂੰ ਲੈ ਜਾਏਗੀ ਔਰ ਹਸਪਤਾਲ ਚ ਡਿਲੀਵਰੀ ਕਰਾ ਕੇ ਜੱਚਾ ਬੱਚਾ ਨੂੰ ਕਰੇ ਛੱਡ ਕੇ ਆਵਾਂਗੇ ਕੋਈ ਕਿਸੇ ਕੋਲ ਦਵਾਈ ਮੁੱਕੀ ਹੋਈ ਆ ਕੋਈ ਦਿੱਕਤ ਨਹੀਂ ਹੈ ਅਸੀਂ ਹਰ ਪਿੰਡ ਦੇ ਵਿੱਚ ਕੈਂਪ ਲਾਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸ਼ਡਿਊਲ ਬਣਦਾ ਪਿਆ ਪਹਿਲਾਂ ਜਿਹੜੇ 5-7 ਜ਼ਿਲ੍ਹੇ ਉਹਨਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਕੈਂਪ ਲਗਾਵਾਂਗੇ ਉੱਥੇ ਦਵਾਈਆਂ ਦੇਵਾਂਗੇ ਸਾਡੀਆਂ ਮੋਬਾਈਲ ਮੈਡੀਕਲ ਟੀਮ ਹੈ ਉਹ ਜਾ ਕੇ ਕੈਂਪ ਲਗਾਣ ਗਿਆ ਜਿੰਨੇ ਸਾਡੇ ਬੇਸ ਹਸਪੀਟਲ ਹੈ ਜਿਹਦੇ ਵਿੱਚ ਜ਼ਿਲ੍ਹਾ ਹਸਪਤਾਲ ਸਬਡਿਵੀਜ਼ਨ ਹਸਪੀਟਲ ਔਰ ਸੀਐਸਸੀਸ 225 ਦੇ ਕਰੀਬ ਇਹ ਹੈ ਕੁਝ ਪ੍ਰਾਇਮਰੀ ਹੈਲਥ ਸੈਂਟਰ 300 ਹਸਪਤਾਲਾਂ ਦੇ ਵਿੱਚ 24 ਘੰਟੇ ਦਵਾਈ ਅਵੇਲੇਬਲ ਹੈ ਸਨੇਕ ਬਾਈਟ ਦੀ ਡੌਗ ਬਾਈਟ ਦੀ ਵੈਕਸੀਨੇਸ਼ਨ ਅਵੇਲੇਬਲ ਹੈ 100% ਫ੍ਰੀ ਹੈ ਸਾਰਾ ਕੁਝ ਸਾਰੇ ਟੈਸਟ ਹੋ ਰਿਹਾ ਉੱਥੇ ਸਾਰਾ ਕੁਝ ਫ੍ਰੀ ਹੈ ਕਿਸੇ ਵੇਲੇ ਵੀ ਘਰ ਬੈਠ ਕੇ ਸੋਚਣਾ ਨਹੀਂ ਹੈ ਕਿਸੇ ਕਿਸਮ ਦੀ ਕੋ ਮੈਡੀਕਲ ਪ੍ਰੋਬਲਮ ਹੈ ਸਾਡੇ ਕਿਸੇ ਵੀ ਸਿਹਤ ਸੈਂਟਰ ਚਲੇ ਜਾਓ ਔਰ ਜਿਹੜੇ ਜਿੱਥੇ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਆ ਉੱਥੇ ਜਿਹੜਾ ਲਾਸਟ ਜਿੱਥੇ ਤੱਕ ਐਂਬੂਲੈਂਸ ਜਾਂਦੀ ਹੈ ਉੱਥੇ ਚਾਹੇ ਕੋਈ ਸਕੂਲ ਹੋਵੇ ਕੋਈ ਧਰਮਸ਼ਾਲਾ ਹੋਵੇ ਉੱਥੇ ਅਸੀਂ 24 ਘੰਟੇ ਦੀ ਸਪੈਸ਼ਲਿਟੀ ਖੋਲhti ਹੋਈ ਆ ਸੋ ਇਹ ਸਾਰੇ ਉਪਰਾਲੇ ਜਿਹੜੇ ਹੈਗੇ ਆ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਐਨਜੀਓ ਸਥਾਨੀ ਸਚਨਾ ਦੇ ਜਿਹੜਾ ਸਹਿਯੋਗ ਦੇ ਨਾਲ ਕੀਤੇ ਜਾ ਰਹੇ ਆ ਸੋ ਸਾਡੀ ਕੋਸ਼ਿਸ਼ ਹੈ ਇਸ ਵਾਰੀ ਸਾਡੇ ਅਜੇ ਤੱਕ ਵੀ ਇਸ ਵਾਰੀ ਮਤਲਬ ਮੀਂਹ ਬਹੁਤ ਪਿਆ ਜਿਹੜਾ ਬਰੀਡਿੰਗ ਸਿਸਟਰ ਬੜਾ ਜਿਹੜਾ ਸਿਸਟ ਬੜਾ ਣਕੂਲ ਹੈ ਤੇ ਅਸੀਂ ਹੁਣ ਤੱਕ ਅਸੀਂ ਕਾਮਯਾਬ ਰਹੇ ਆਂ ਪਰ ਡੈਂਗੂ ਦੇ ਨਾਲ ਨਾ ਤਾਂ ਕੋਈ ਪਲੇਟ ਲੈਕਸ ਦਿਖਾ ਆਕਰ ਮੱਚੀ ਆ ਤੇ ਨਾ ਅਜੇ ਤੱਕ ਕੋਈ ਮੌਤ ਹੋਈ ਆ ਤੇ ਸਾਡੀ ਕੋਸ਼ਿਸ਼ ਆ ਕਿ ਸਾਡੇ ਕੋਲੇ ਦਵਾਈ ਵੀ ਬਾਧੂ ਆ ਸਪਰੇ ਪੰਪ ਵੀ ਆ ਜਿੱਥੇ ਕਿਤੇ ਮੋਸਕੀਟੋ ਦੀ ਬਰੀਡਿੰਗ ਆ ਸਾਨੂੰ ਖਬਰ ਭੇਜੋ ਉੱਥੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਜਿਹੜੇ ਸਾਡੇ ਪੰਚਾਇਤ ਮਹਿਕਮੇ ਦੀਆਂ ਸਿਹਤ ਮਹਿਕਮੇ ਦੀਆਂ ਟੀਮਾਂ ਆਣ ਗੀਆਂ ਪਾਣੀ ਟੈਸਟ ਕਰਨ ਗਈਆਂ ਜਿੱਥੇ ਲਾਰਵਾ ਹੋਏਗਾ ਉੱਥੇ ਸਪਰੇ ਕਰਨ ਗਈਆਂ ਸੋ ਇਹ ਸਾਰੇ ਬੰਦੋਬਸਤ ਸਰਕਾਰ ਨੇ ਕੀਤੇ ਹੋਏ ਆ ਜੇ ਮਨ ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆ ਰ ਦਿੱਤੀ ਜਾਵੇ ਲੋਕਾਂ ਦਾ ਸਹਿਯੋਗ ਚਾਹੀਦਾ ਕਿ ਸਾਨੂੰ ਇਨਫੋਰਮੇਸ਼ਨ ਚਾਹੀਦੀ ਆ ਸਾਨੂੰ ਸਿਰਫ ਸੂਚਨਾ ਚਾਹੀਦੀ ਆ ਤੇ ਕਿਸੇ ਕਿਸਮ ਦੀ ਮਨ ਕੋ ਕਦੇ ਵੀ ਉਦਾਸ ਨਹੀਂ ਹੋਣਾ ਨੁਕਸਾਨ ਬਹੁਤ ਹੋਇਆ ਬਹੁਤ ਸਾਰੇ ਐਨ ਜੀਓ ਜਿਹੜੇ ਹੈਗੇ ਆ ਉਹ ਉਹਨਾਂ ਵਾਸਤੇ ਉਹਨਾਂ ਵਾਸਤੇ ਮਾਲੀਏ ਬਦਦਤ ਦੀ ਵੀ ਬੰਦੋਬਸਤ ਕਰ ਰਹੇ ਆ ਤੁਸੀਂ ਆਪਣੇ ਚੁਣੇ ਹੋਏ ਪ੍ਰਤੀਨਿਧੀ ਨੂੰ ਜਿਹੜਾ ਪ੍ਰਸ਼ਾਸਨ ਨੂੰ ਜਿਹਨਾਂ ਦੀ ਹਾਰ ਜੀ ਆ ਜਾਣਗੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵਾਸਤੇ ਸਰਕਾਰੀ ਰੇਟ ਤੋਂ ਪਹਿਲਾਂ ਜਿਹੜੇ ਦਾਨੀ ਸੱਜਣਾਂ ਉਹਨਾਂ ਨਾਲ ਕਨੈਕਟ ਕਰ ਦਈਏ ਇੱਕ ਲੋੜਵੰਦ ਨੂੰ ਅਸੀਂ ਇੱਕ ਦਾਨੀ ਸੱਜਣ ਨਾਲ ਕਨੈਕਟ ਕਰਾਂਗੇ ਉਹ ਉਹਨਾਂ ਦੀ ਹਰ ਤਰ੍ਹਾਂ ਕੋਸ਼ਿਸ਼ ਕਰਨਗੇ ਉਹਨਾਂ ਦਾ ਜਿਹੜਾ ਐਮਰਜੈਂਸੀ ਦਾ ਪੀਰੀਅਡ ਆ ਉਹਦੇ ਵਿੱਚ ਫਾਈਨੈਂਸ਼ੀਅਲ ਮਦਦ ਵੀ ਕਰਨਗੇ ਉਹਨਾਂ ਨਾਲ ਗੱਲਬਾਤ ਵੀ ਕਰਨਗੇ ਸਾਈਕੋਲੋਜੀਕਲ ਉਹਨਾਂ ਨੂੰ ਤਲਾਸ਼ਾ ਵੀ ਦੇਣਗੇ ਔਰ ਹਰ ਸੰਭਵ ਕੋਸ਼ਿਸ਼ ਕਰਨਗੇ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਨਗੇ ਮਨਪ੍ਰੀਤ ਸਾਹਿਬ ਇੱਕ ਸਮਾਂ ਵੀ ਪੈ ਗਿਆ ਆਪਣਾ ਹਾਂਜੀ ਆਰਗਨ ਹੈਲਥ ਇੰਸ਼ੂਰੈਂਸ ਨੂੰ ਵੀ ਪੈ ਗਿਆ ਨੁਕਸਾਨ ਆਇਆ ਹਾਂ ਇਹ ਬਹੁਤ ਅੱਛਾ ਕੁਐਸਚਨ ਹੈ ਜੀ ਬਹੁਤ ਜ਼ਿਆਦਾ ਹੋਇਆ 780 ਕਰੋੜ ਦਾ ਮੈਂ ਨੱਡਾ ਸਾਹਿਬ ਨੂੰ ਚਿੱਠੀ ਲਿਖਤੀ ਸੀ ਅੱਜ ਤੋਂ ਤਕਰੀਬਨ ਤਕ ਤੇ ਮੈਨੂੰ ਉਮੀਦ ਹੈ ਕਿ ਉਹ ਵੀ ਕਰਨਗੇ ਸਾਡੇ ਮਤਲਬ 1280 ਦੇ ਕਰੀਬ ਜਿਹੜੇ ਹੈਗੇ ਆ ਉਹ ਸਾਡੀਆਂ ਡਿਸਪੈਂਸਰੀਆਂ ਸਬ ਸੈਂਟਰ ਨੂੰ ਬਹੁਤ ਜ਼ਿਆਦਾ ਡੈਮੇਜ ਹੋਇਆ ਬਿਲਡਿੰਗ ਵੀ ਫਲੈਪਸ ਕਰ ਗਈਆਂ ਕਈ ਜਗ੍ਹਾ ਤੇ ਔਰ 41 ਵਿੱਚੋਂ 31 ਸਬ ਡਿਵੀਜ਼ਨ ਹਸਪੀਟਲ ਦੇ ਵਿੱਚ ਪਾਣੀ ਵੜ ਗਿਆ ਜਾਂ ਛੱਤਾਂ ਨੂੰ ਡੈਮੇਜ ਹੋ ਗਿਆ ਔਰ 161 ਦੇ ਵਿੱਚੋਂ 100 ਸਾਡੇ ਜਿਹੜੇ ਕਮਿਊਨਿਟੀ ਹਲਥ ਸੈਂਟਰ ਹੈ ਉਹਨਾਂ ਦੀ ਬਿਲਡਡਿੰਗ ਨੂੰ ਡੈਮੇਜ ਹੋਇਆ ਔਰ ਬਹੁਤ ਜ਼ਿਆਦਾ ਜਿਹੜਾ ਹੈਗਾ ਉਹਦੇ ਆਸ-ਪਾਸੇ ਹੋਰ ਵੀ ਮਤਲਬ ਨੇ ਚਲਈਏ ਤੇਵੇ ਸਕੂਲਾਂ ਨੂੰ ਸੜਕਾਂ ਨੂੰ ਬਿਜਲੀ ਦੇ ట్రాన్స్‌ਮਿਸ਼ਨ ਲਾਈਨਸ ਨੂੰ ਜਿੰਨਾ ਵੀ ਮੱਲ ਜੜੀਆਂ ਵੀ ਬਿਲਡਿੰਗ ਆ ਗਈਆਂ ਚਾਹੇ ਉਹ ਸਕੂਲ ਹੋਣ ਹਲਥ ਹੋਵੇ ਜਾਂ ਕੋਈ ਕਿਸੇ ਹੋਰ ਕਿਸੇ ਮਹਿਕਮੇ ਦੀਆਂ ਬਿਲਡਿੰਗਸ ਹੋਣ ਸਾਰਿਆਂ ਨੂੰ ਡੈਮੇਜ ਹੋਇਆ ਜੀ ਸੜਕਾਂ ਦਾ ਬਹੁਤ ਡੈਮੇਜ ਹੋਇਆ ਪੁਲਾਂ ਦਾ ਬਹੁਤ ਡੈਮੇਜ ਹੋਇਆ ਪੁਲਾਂ ਦੇ ਉੱਪਰ ਰੁੜ ਗਏ ਮਾਚਸਤਾ ਜਮੀ ਸਾਫ ਹੋ ਗਈਆਂ ਸੜਕਾਂ ਔਰ ਜਿਹੜਾ ਬਿਜਲੀ ਦੇ ట్రాన్స్‌ਮਿਸ਼ਨ ਲਾਈਨ ਹੈ ਉਹਨਾਂ ਨੂੰ ਬਹੁਤ ਨੁਕਸਾਨ ਹੋਇਆ ਸੋ ਜਿਹੜਾ ਇਨਫਰਾਸਟ੍ਰਕਚਰ ਡੈਮੇਜ ਆਉ ਤੱਕ ਉਹ ਤਾਂ ਬਹੁਤ ਜ਼ਿਆਦਾ ਹੈਗਾ ਜੀ ਉਹ ਤਾਂ ਮਤਲਬ ਕਰੋੜਾ ਅਰਬਾਂ ਚੱਲ ਸਰਵਿਸ ਕਰ ਚੁੱਕਾ ਹਾਂ ਕਿ ਅੰਗੀਓਲੋਜੀ ਆਯੂਸ਼ਮਾਨ ਭਾਰਤ ਨਾਕੇ ਜਿਹੜਾ ਕਿ ਵੈਸੇ ਵੀ ਕੋਈ ਐਕਸੈਪਟਰ ਨਹੀਂ ਹੁੰਦਾ ਦੇਖੋ ਉਹਦੇ ਚ ਮੈਂ ਕਿਹਾ ਵੀ ਅਸੀਂ ਜਿਹੜੇ 99% 98% ਬੰਦੇ ਠੀਕ ਕੰਮ ਕਰਦੇ ਆ ਜਿੱਥੇ ਸਾਨੂੰ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਦੇਵੇਗਾ ਜਿਸ ਤਰ੍ਹਾਂ ਤੁਹਾਡੇ ਇੱਕ ਮੀਡੀਆ ਦੇ ਉੱਤੇ ਆਇਆ ਸੀ ਇੱਕ ਬੱਚੇ ਦੀ ਦਿੱਕਤ ਸੀਗਾ ਅਸੀਂ ਉੱਥੇ ਪਹੁੰਚ ਗਏ ਬੱਚੇ ਨੂੰ ਰੈਸਕਿਊ ਕਰਕੇ ਹਸਪਤਾਲ ਚ ਦਾਖਲ ਕਰਾ ਦਿੱਤਾ ਉਹਦਾ ਲਾਜ਼ ਫਰੀ ਚੱਲਦਾ ਪਿਆ ਉਹਨਾਂ ਦੀ ਫੈਮਿਲੀ ਦੀ ਵੀ ਸਪੋਰਟ ਕਰ ਰਹੇ ਆ ਅਸੀਂ ਇਹਨਾਂ ਦੇ ਵਿੱਚ ਸਾਡੇ ਕੋਲ ਜੀ ਇਹਦੀ ਮਤਲਬ ਸਟੇਟ ਲੈਵਲ ਤੇ ਡਿਸਟ੍ਰਿਕਟ ਲੈਵਲ ਤੇ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ ਪੂਰਾ ਸਾਡੇ ਕੋਲ ਇਨਫਰਾਸਟ੍ਰਕਚਰ ਹੈ ਜੇ ਸਾਡੇ ਕੋਲ ਐਕਸ਼ਨਰਲ ਇਨਫਰਮੇਸ਼ਨ ਆ ਜੇ ਤਾਂ ਉਹਨਾਂ ਬੰਦਿਆਂ ਨੂੰ ਅਸੀਂ ਬਲੈਕਲਿਸਟ ਵੀ ਕਰਦੇ ਆ ਉਹਨਾਂ ਨੂੰ ਜਿੰਨਾ ਜਿੰਨਾ ਉਹਨਾਂ ਨੇ ਬਿੱਲ ਕਲੇਮ ਕੀਤਾ ਹੁੰਦਾ ਉਸ ਤੋਂ 10 ਟਾਈਮਸ ਉਹਨਾਂ ਨੂੰ ਜੁਰਮਾਨਾ ਹੁੰਦਾ ਲੱਖ ਰੁਪਏ ਜੁਰਮਾਨਾ ਵੀ ਕਰਦੇ ਆ ਉਹਦੀ ਵੀ ਮੈਂ ਤੁਹਾਨੂੰ ਲਿਸਟ ਦੇ ਸਕਦਾ ਅਸੀਂ ਬਹੁਤ ਬੰਦਿਆਂ ਨੂੰ ਜੁਰਮਾਨਾ ਕੀਤਾ ਉਹਨਾਂ ਨੂੰ ਡੀ ਐਮ ਪੈਨਲ ਵੀ ਕਰ ਦਿੰਦੇ ਆ ਫਿਰ ਉਹਨਾਂ ਨੂੰ ਸਕੀਮ ਚੋਂ ਕੱਢ ਦਿੰਦੇ ਆ ਉਹਨਾਂ ਨੂੰ ਨੇਮ ਐਂਡ ਸ਼ੇਮ ਵੀ ਕਰਦੇ ਆ ਪਰ ਇਹਦੇ باوجود ਵੀ ਹਰ ਸੈਗਮੈਂਟ ਦੇ ਵਿੱਚ ਕੋਈ ਨਾ ਕੋਈ 1-2% ਬੰਦੇ ਹੁੰਦੇ ਆ ਬਹੁਤ ਘੱ ਸਾਡੀ ਪੂਰੀ ਕੋਸ਼ਿਸ਼ ਹੈ ਜੀ ਬਲੋ ਥੋੜਾ ਜਿਹਾ ਅਸੀਂ ਇੱਧਰ ਥੋੜਾ ਜਿਹਾ ਬਿਜ਼ੀ ਆ ਥੋੜਾ ਮੋਟਾ ਅੱਗੇ ਪਿੱਛੇ ਹੋ ਸਕਦਾ ਪਰ ਸਕੀਮ ਲਾਂਚ ਹੋ ਰਹੀ ਹੈ 10 ਲੱਖ ਰੁਪਏ ਦਾ ਬੀਮਾ ਮਿਲੇਗਾ ਬਟ ਜਿੰਨੀ ਦੇਰ ਉਹ ਨਹੀਂ ਲਾਂਚ ਹੁੰਦਾ ਕਿਸੇ ਬੰਦੇ ਨੂੰ ਵੀ ਪੰਜਾਬ ਦੇ ਵਿੱਚ ਸਪਿਰਿਟ ਦੇ ਵਿੱਚ ਕੋਈ ਵੀ ਬਿਮਾਰੀ ਹੋਵੇ ਸਾਰਿਆਂ ਦਾ ਲਾਗ ਅਸੀਂ ਫਰੀ ਕਰਾ ਕੇ ਦੇ ਦਿਆਂਗੇ ਜੀ ਪਿੰਡਾਂ ਨੂੰ ਲੈ ਕੇ ਕੀ ਸਟ੍ਰੈਟਜੀ ਹੈ ਜੀ ਪਿੰਡਾਂ ਨੂੰ ਲੈ ਕੇ ਕੀ ਸਟ੍ਰੈਟਜੀ ਹੈ ਕੋਈ ਬਿਮਾਰੀ ਦੇ ਲੈ ਕੇ ਕਿਹਨਾ ਕਦਮ ਲਿਆ ਜਾਣਾ ਹੈ ਕਿ ਉਸੇ ਬਾਕੀ ਹੈ ਡਾਕਟਰਾਂ ਨੇ ਬੀਮਾ ਹੋਂਦ ਤੇ ਪਿੰਡਾਂ ਦੇ ਜਿਹੜਾ ਬਸ ਹਾਂ ਅਸੀਂ ਸਾਡੇ ਕੋਲੇ ਤਕਰੀਬਨ ਤਕਰੀਬਨ 3100 ਦੇ ਕਰੀਬ ਸਾਡੇ ਕੋਲੇ ਜਿਹਨੂੰ ਅਸੀਂ ਹੈਲਥ ਐਂਡ ਵੈਲਨੈਸ ਸੈਂਟਰ ਕਹਿੰਦੇ ਆ ਜਿੱਥੇ ਸਾਡੇ ਕੋਲੇ ਸੀਐਚਓ ਮਲਟੀਪਰਪਸ ਹੈਲਥ ਵਰਕਰ ਐਂਡ ਫੀਮੇਲ ਹੁੰਦੇ ਆ ਉਹਨਾਂ ਕੋਲੇ 4 ਤੋਂ 5 ਪਿੰਡ ਹੁੰਦੇ ਆ ਸੋ ਉਹ 5 ਦੇ 5 ਪਿੰਡਾਂ ਵਿੱਚ ਅਸੀਂ ਕੈਪ ਲਗਾ ਰਹੇ ਆ ਦਵਾਈਆਂ ਦੇ ਰਹੇ ਆ ਉੱਥੇ ਇਸ ਤੋਂ ਸવાય ਸਾਡੀਆਂ ਮੋਬਾਈਲ ਮੈਡੀਕਲ ਟੀਮਾਂ ਚੱਲ ਰਹੀਆਂ ਜਿੱਥੇ ਕਿਤੇ ਲੋੜ ਹੈ ਜਿਸ ਤਰ੍ਹਾਂ ਤੁਹਾਡੇ ਡੀਐਮਸੀ ਦੇ ਡਾਕਟਰ ਜਾ ਕੇ ਆਏ ਆ ਇਹਨਾਂ ਨੇ ਕੈਪ ਲਗਾ ਕੇ ਆਏ ਆ ਮੇਰੇ ਕੋਲੇ ਬਹੁਤ ਸਾਰੀਆਂ ਆਫਰ ਆਈਆਂ ਮੈਂ ਉਹਨਾਂ ਨੂੰ ਰੋਕਿਆ ਹੋਇਆ ਕਿ ਤੁਸੀਂ ਅਜੇ ਰੁਕ ਜਾਓ ਅੱਜ ਸਾਡੇ ਕੈਂਪ ਚੱਲਦੇ ਆ। ਐਸ ਵੇਲੇ ਏਡ ਬਹੁਤ ਹੈ। ਆਫਟਰ 7 ਡੇਸ ਔਰ 10 ਡੇਸ ਜਦੋਂ ਪਾਣੀ ਰਿਸੂਵ ਕਰ ਜਾਏਗਾ ਉਦੋਂ ਐਨ ਜੀਓਸ ਵੀ ਵਾਪਸ ਚਲੀ ਜਾਣਗੇ। ਉਸ ਤੋਂ ਬਾਅਦ ਵੀ ਅਸੀਂ ਜਿਹੜਾ ਹੈਗਾ ਇਹ ਲਗਾਤਾਰ ਸਾਡੀ ਜਿਹੜੀ ਸੇਵਾ ਹੈਗੀ ਆ ਇਹ ਮਤਲਬ 3-4 ਮਹੀਨੇ ਚੱਲਦੀ ਰਹੇਗੀ। ਔਰ ਅਸੀਂ ਜਿਹੜਾ ਹੈਗਾ 10 ਲੱਖ ਦਾ ਬੀਮਾ ਵੀ ਉਹ ਵੀ ਅਸੀਂ ਬੜੀ ਜਲਦੀ ਕਰ ਦਾਂਗੇ। ਹੋ ਸਕਦਾ ਸਾਡੀ ਕੋਸ਼ਿਸ਼ ਹੈ ਕਿ 2 ਅਕਤੂਬਰ ਨੂੰ ਹੋ ਜਾਵੇ। ਸਰ ਮਿਨਿਸਟਰ ਸਾਹਿਬ ਜਿਹੜੀ 108 ਐਂਬੂਲੈਂਸ ਹੈਗੀ ਆ ਉਹਦੀ ਲੁਧਿਆਣਾ ਵਿੱਚ ਕਮੀ ਇੰਨੀ ਜ਼ਿਆਦਾ ਹੈਗੀ ਆ। 3 ਐਂਬੂਲੈਂਸ ਚਾਹੀਆਂ ਪੂਰੀ ਲੁਧਿਆਣਾ ਨਹੀਂ ਇਹ ਨਹੀਂ ਹੋ ਸਕਦਾ ਇਹ ਨਹੀਂ ਹੋ ਸਕਦਾ ਕਿਉਂਕਿ ਸਾਡੇ ਕੋਲੇ ਅਸੀਂ ਪਿੱਛੇ ਜੇ ਉਹਨਾਂ ਨੂੰ ਰੀਇਨਫੋਰਸ ਵੀ ਕੀਤਾ ਹੈਗਾ ਸਾਡੇ ਕੋਲੇ ਛੇ ਤਾਂ ਹੀ ਖਰਾਬ ਹੋਈਆਂ ਨੇ ਤੁਹਾਡੇ ਖੁਦ 108 ਵਾਲੀ ਕੰਪਲੇਂਟ ਨਹੀਂ ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਫੇਸ ਆਊਟ ਵੀ ਕੀਤਾ ਮੈਂ ਚੈੱਕ ਕਰ ਲਾਂ ਨਾ ਇਹ ਨਹੀਂ ਹੋ ਸਕਦਾ ਮੈਂ ਤੁਹਾਨੂੰ ਐਗਜ਼ੈਕਟ ਨੰਬਰ ਦੇ ਦਿੰਦਾ ਸਰ ਇਹ ਕੱਲ ਸੁਸਾਇਡ ਪ੍ਰੋਫੈਨਸ਼ਨ ਡੇ ਹੈ ਸੋ ਮੈਂਟਲ ਹੈਲਥ ਦੀ ਬਹੁਤ ਪ੍ਰੋਬਲਮ ਵੱਧਦੀ ਜਾ ਰਹੀ ਹੈ ਪੰਜਾਬ ਦੇ ਵਿੱਚ ਵੀ ਬਹੁਤ ਸੁਸਾਇਡ ਰੇਟਸ ਵੱਧ ਰਹੇ ਨੇ ਸੋ ਕਿਸ ਤਰ੍ਹਾਂ ਦੇ ਪ੍ਰੋਗਰਾਮ ਚਲਾਏ ਜਾ ਰਹੇ ਨੇ ਇਸ ਉਸ ਨੂੰ ਲੈ ਕੇ ਹਾਂ ਇਹ ਤੁਸੀਂ ਦੇਖੋ ਇੱਕ ਤਾਂ ਪਹਿਲਾਂ ਤੁਸੀਂ ਫਾਰਮਰ ਸੁਸਾਇਡ ਦਾ ਸੁਣਦੇ ਹੁੰਦੇ ਸੀ ਅੱਜ ਕੱਲ੍ਹ ਨਾ ਸਟੂਡੈਂਟ ਸੁਸਾਈਡਸ ਫਾਰਮਰ ਸੁਸਾਈਡ ਤੋਂ ਜ਼ਿਆਦਾ ਹੋ ਗਿਆ ਹੈ ਸੋ ਇਹ ਮੈਂਟਲ ਹੈਲਥ ਇਸ਼ੂ ਹੈ ਇੱਕ ਤਾਂ ਲਾਰਜ ਇਸ਼ੂ ਹੈ ਇੱਕ ਫਲੱਡ ਰਿਲੇਟਡ ਹੈ ਜਿਹਦੇ ਵਿੱਚ ਪੋਸਟ ਟ੍ਰੋਮੈਟਿਕ ਸਟ्रेस ਸਿੰਡਰੋਮ ਹੁੰਦਾ ਜਦੋਂ ਬੰਦੇ ਦਾ ਮਤਲਬ ਘਰ ਵੀ ਗਈ ਫਸਲ ਵੀ ਗਈ ਔਰ ਉਹਦੇ ਚ ਕੋ ਮਤਲਬ ਬੇਸ਼ੀ ਵੀ ਚਲੇ ਗਏ ਉਹਨੂੰ ਲੱਗਦਾ ਵੀ ਹੁਣ ਮੈਂ ਕੀ ਕਰਾਂ ਉਹਨੂੰ ਕਈ ਵਾਰੀ ਕੋ ਰਸਤਾ ਨਜ਼ਰ ਨਹੀਂ ਆਉਂਦਾ ਤੇ ਉਹ ਮਤਲਬ ਇਸ ਤਰ੍ਹਾਂ ਦਾ ਫੈਸਲਾ ਕਰ ਲੈਂਦੇ ਆ ਉਹਦੇ ਵਾਸਤੇ ਅਸੀਂ ਮੈਂਟਲ ਹੈਲਥ ਦੇ ਉੱਤੇ ਅਸੀਂ ਸਪੈਸ਼ਲ ਮੈਡੀਸਨ ਵੀ ਫੀਡ ਰਹੇ ਆ ਔਰ ਜਿੰਨੇ ਆਪਣੇ ਬੰਦੇ ਆ ਉਹਨਾਂ ਨੂੰ ਟ੍ਰੇਨਿੰਗ ਵੀ ਦੇ ਰਹੇ ਆ ਕਿ ਹੋ ਸਕਦਾ ਕੋਈ ਬੰਦਾ ਆਵੇ ਤੁਹਾਨੂੰ ਮਤਲਬ ਗਲਤ ਵੀ ਬੋਲਦੇ ਹੋ ਤੁਸੀਂ ਗੁੱਸਾ ਨਹੀਂ ਕਰਨਾ ਵੀਕਾਸ ਦੈਟ ਪਰਸਨ ਇਜ਼ ਟਰਾਮਟਾਈਜ਼ਡ ਜਿਸ ਤਰ੍ਹਾਂ ਫਿਜ਼ੀਕਲ ਅਨਲਸ ਹੁੰਦੀ ਹੈ ਜਾਂ ਮੈਂਟਲ ਅਨਲਸ ਹੁੰਦੀਆਂ ਹੈਗੀਆਂ ਸੋ आवर ਸਟਾਫ ਇਜ਼ ਵੈਰੀ ਟੋਲਰੈਂਟ ਔਰ ਉਹਨਾਂ ਨੂੰ ਹੀਲਿੰਗ ਟੱਚ ਹੈ ਇਸੇ ਕਰਕੇ ਜਿਹੜੀ ਅਸੀਂ ਸਾਰੀ ਕਾਰਵਾਈ ਕਰ ਰਹੇ ਆ ਅਸੀਂ ਉਹਨਾਂ ਦੀ ਮੈਡੀਸਨ ਵੀ ਯੂਜ਼ ਕਰਾਂਗੇ ਜੀ ਉਹਨਾਂ ਨਾਲ ਰੀਚ ਆਊਟ ਵੀ ਕਰ ਰਹੇ ਆ ਉਹਨਾਂ ਫੈਮਿਲੀਜ਼ ਨੂੰ ਕਿਸੇ ਜਿਹੜੀ ਡੋਨਰ ਫੈਮਿਲੀ ਨਾਲ ਕਨੈਕਟ ਵੀ ਕਰਾ ਰਹੇ ਆ ਔਰ ਉਹਨਾਂ ਦਾ ਕੰਮ ਸ਼ੁਰੂ ਕਰਨ ਚ ਉਹਨਾਂ ਦੀ ਮਦਦ ਕਰ ਰਹੇ ਆ ਸੋ ਥੀਜ਼ ਆਰ ਆਲ ਮੈਟਰਲ ਥੀ ਸੋ ਵੀ ਆ ਟ੍ਰਾਈਂਗ ਟੂ ਹੈਲਪ ਜੀ ਸਰ ਇੱਕ ਸੀਐਮ ਸਾਹਿਬ ਦੀ ਹੈ ਜਦੋਂ ਤबीयत ਖਰਾਬ ਹੈ ਉਸ ਨੂੰ ਲੈ ਕੇ ਕਿ ਅਬ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਹਾਂਜੀ ਹਾਂਜੀ ਬਿਲਕੁਲ ਉਹੀ ਹੈ ਜੀ ਸਾਡੀ ਕਲ ਕੈਬਿਨੇਟ ਮੀਟਿੰਗ ਹੋਈ ਹੈ ਕੈਬਿਨੇਟ ਮੀਟਿੰਗ ਚ ਆਇਆ ਸਾਰਿਆਂ ਨਾਲ ਗੱਲਬਾਤ ਹੋਈ ਹੈ ਸੀਐਮ ਸਾਹਿਬ ਦਾ ਦੇਖੋ ਉਹ ਵੀ ਲੋਕਾਂ ਦੀ ਸੇਵਾ ਚ ਲੱਗੇ ਹੋਏ ਸੀ ਉਹਦੇ ਵਿੱਚ ਐਗਜ਼ੌਸ਼ਨ ਹੋ ਜਾਂਦੀ ਹੈ ਉਹਨਾਂ ਦੀ ਆਪਣੀ ਤबीयत ਖਰਾਬ ਹੋਈ ਹੈ ਬਟ ਪੰਜਾਬ ਦੀ ਤਰ੍ਹਾਂ ਸਾਡੇ ਮੁੱਖ ਮੰਤਰੀ ਦਾ ਵੀ ਹੌਸਲਾ ਪੂਰਾ ਬੁਲੰਦ ਹੈ ਜੀ ਔਰ ਉਹ ਕਹਿੰਦੇ ਵੇ ਮੈਂ ਕਹਿੰਦਾ ਸਰ ਮੈਂ ਤੁਹਾਡੀ ਖਬਰ ਲੈਣ ਆਣਾ ਕਹਿੰਦੇ ਡਾਕਟਰ ਸਾਹਿਬ ਤੁਸੀਂ ਮੇਰੇ ਸਾਹਮਣੇ ਬੈਠੇ ਗੱਲ ਤਾਂ ਕਰ ਮੇਰੀ ਖਬਰ ਲੈਣ ਨਾ ਜਾਓ ਤੁਸੀਂ ਬਾਰਡਰ 'ਚ ਜਾ ਕੇ ਮੈਂ ਇਸੇ ਕਰਕੇ ਹੁਣ ਮੈਂ ਬਾਰਡਰ ਤੇ ਜਾ ਰਿਹਾ ਉਹਨਾਂ ਨੇ ਜਿਹੜੇ ਉਹ ਕਹਿੰਦੇ ਜੀ ਉਹਨਾਂ 24 ਘੰਟੇ ਪੰਜਾਬ ਬਾਰੇ ਸੋਚਦੇ ਆ ਜਦੋਂ ਅਸੀਂ ਗੱਲ ਕਰਦੇ ਆ ਤਾਂ ਉਹ ਪੰਜਾਬ ਦੀ ਗੱਲ ਕਰਦੇ ਆ ਲੋਕਾਂ ਦਾ ਹਾਲ ਪੁੱਛਦੇ ਆ ਉਹ ਕਹਿੰਦੇ ਲੋਕਾਂ 'ਚ ਜਾਓ ਮੇਰੀ ਖਬਰ ਲੈਣ ਨਾ ਉਹ ਜਾ ਕੇ ਲੋਕਾਂ ਦੀ ਖਬਰ ਲਓ ਜਿਹੜੇ ਹਾਰ 'ਚ ਡੁੱਬੇ ਹੋਏ ਆ ਮੇਰੇ ਕੋਲ ਤਾਂ ਚਲੋ ਸਾਰਾ ਕੁਝ ਹੈਗਾ ਤੁਹਾਡਾ ਵਾਹਿਗੁਰੂ ਦੀ ਕਿਰਪਾ ਹੈਗੀ ਆ ਔਰ ਬੜੀ ਜਲਦੀ ਤੁਹਾਡੇ ਇੱਕ ਦੋ ਦਿਨ ਸੇਵ ਪਿਆਬ ਹੋ ਕੇ ਦੁਬਾਰਾ ਉਹਨਾਂ ਤੁਹਾਨੂੰ ਪਿੰਡਾਂ ਵਿੱਚ ਨਜ਼ਰ ਆਣਗੇ ਜਿਹੜੇ ਫਲੱਡ ਪਏ